ਲੁਧਿਆਣਾ ਸ਼ਹਿਰ ਦੀ ਡਾਈੰਗ ਇੰਡਸਟਰੀ ਲਈ ਸਿਰਦਰਦੀ ਬਣਿਆ ਬੁੱਢਾ ਦਰਿਆ ਆਏ ਦਿਨ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਜਿਸ ਦੇ ਵਿੱਚ ਲੁਧਿਆਣਾ ਦੇ ਤਾਜ਼ਪੁਰ ਰੋਡ ਵਿਖੇ ਪੰਜਾਬ ਡਾਇਰ ਐਸੋਸੀਏਸ਼ਨ ਦੇ ਆਗੂ ਕਮਲਦੇਵ ਚੋਹਾਨ ਨੇ ਦੱਸਿਆ ਕਿ ਅੱਜ ਲੁਧਿਆਣਾ ਸ਼ਹਿਰ ਦੇ ਸਮੂੱਚੇ ਮੀਡੀਆ ਦੀ ਅਗਵਾਈ ਹੇਠ ਅਸੀਂ ਬੁੱਢੇ ਦਰਿਆ ਵਿੱਚ ਪਾਣੀ ਦਾ ਸੈਂਪਲ ਲੈ ਸਾਬਤ ਕਰ ਦਿਖਾਇਆ ਕਿ ਸਾਡੀ ਡਾਈਗਰ ਦੇ ਪਾਣੀ ਬਿਲਕੁਲ ਸਾਫ਼ ਹੈ ਜੋ ਅਸੀਂ 60 ਕਰੋੜ ਦੀ ਲਾਗਤ ਦੇ ਨਾਲ ਜੋ ਅਸੀਂ ਟ੍ਰੀਟਮੈਂਟ ਪਲਾਂਟ ਲਗਾਏ ਹਨ ਇਹ ਉਹ ਸਭ ਉਹਨਾਂ ਦੀ ਮਿਹਨਤ ਸੱਚਾ ਹੈ ਉਹਨਾਂ ਕਹਿੰਦੇ ਕਿ ਅਸੀਂ ਧੰਨਵਾਦ ਕਰਦੇ ਹਾਂ ਰਾਜ ਸਭਾ ਮੈਂਬਰ ਸੰਜੀਵਾਲ ਅਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਉਹਨਾਂ ਕਹਿੰਦੇ ਕਿ ਸਾਡੀ ਡਾਇੰਗਾ ਦਾ ਪਾਣੀ ਹਮੇਸ਼ਾ ਹੀ ਸਾਫ਼ ਹੁੰਦਾ ਹੈ ਅਤੇ ਕਾਲਾ ਪਾਣੀ ਮੋਰਚਾ ਸਾਡੀ ਡਾਇੰਗਾ ਨੂੰ ਬਲੈਕਮੇਲ ਕਰਨ ਤੇ ਬਦਨਾਮ ਕਰਨ ਦੀਆਂ ਨਾਜਾਇਜ਼ ਕੋਸ਼ਿਸ਼ ਕਰ ਰਹੇ ਹਨ। ਸਾਡਾ ਪਾਣੀ ਹਮੇਸ਼ਾ ਹੀ ਸਾਫ਼ ਹੈ। ਅੱਜ ਪੰਜਾਬ ਦੇ ਲੋਕਾਂ ਨੂੰ ਸਾਰਾ মিডিਆ ਇਕੱਠਾ ਕਰਕੇ ਦਿਖਾਇਆ ਕਿ ਪੰਜਾਬ ਡਾਇਰ ਐਸੋਸੀਏਸ਼ਨ ਨੇ 60 ਕਰੋੜ ਰੁਪਏ ਸਾਲ ਦਾ ਖਰਚ ਕਰਕੇ ਪਾਣੀ ਸਾਫ਼ ਕੀਤਾ। ਔਰ ਜਿਹੜਾ ਪਾਣੀ ਕਾਲਾ ਕਾਲਾ ਪਾਣੀ ਕਾਲਾ ਪਾਣੀ ਦਾ ਰੋੜਾ ਪੰਦੇ ਆ ਉਹ ਥੱਲੋਂ ਸਲੱਜ ਦਿਖਦੀ ਐ ਅਸੀਂ ਗਲਾਸ ਵੀ ਦਿਖਾਇਆ। ਜੇ ਕਲਾਸ ਦੇ ਖੱਲੇ ਕਾਲੀ ਟੇਪ ਲਾ ਲਓ ਤਾਂ ਉਹ ਪਾਣੀ ਕਾਲਾ ਦੇਖਦਾ ਉੱਪਰ ਫੋਟੋ ਕਰੋ। ਮੈਂ ਸਾਰੀ মিডিਆ ਨੂੰ ਕਰਾਈ ਐ। ਔਰ ਪੰਜਾਬ ਡਾਰ ਐਸੋਸੀਏਸ਼ਨ ਪਾਣੀ ਤੇ ਲਗਾਤਾਰ ਵਰਕ ਕਰ ਰਹੀ ਐ ਔਰ ਕੁਝ ਬਲੈਕਮੇਲਰ ਜਿਹੜੇ ਹੈਗੇ ਆ ਉਹ ਬਲੈਕਮੇਲਰ ਸਾਨੂੰ ਜਾਣ ਬੁੱਝ ਕੇ ਟਾਰਗੇਟ ਕਰਦੇ ਆ ਸਿਰਫ ਲੁਧਿਆਣੇ ਦੀ ਇੰਡਸਟਰੀ ਨੂੰ ਬੱਦੀ ਇੰਡਸਟਰੀ ਸੀਟੀਵੀ ਪਲਾਂਟ ਲੱਗਿਆ ਉੱਥੇ ਉਹਨਾਂ ਨੂੰ ਕੋਈ ਮਤਲਬ ਉਥੋਂ ਦੀ ਜੇਬ ਗਰਮ ਹੁੰਦੀ ਹੈ ਉੱਥੇ ਉਹਨਾਂ ਦੀ ਜੇਬ ਗਰਮ ਹੁੰਦੀ ਹੈ ਉੱਥੋਂ ਉਹਨਾਂ ਦੇ ਮੂੰਹ ਨੂੰ ਤਾਲਾ ਲਾਤਾ ਪੈਸੇ ਲੈ ਲੇ ਉਥੋਂ ਤਾਲਾ ਲੱਗਿਆ ਕਿਰਪਾ ਇਸੇ ਪੁਆਇੰਟ ਦੀ ਗੱਲ ਕਿਉਂ ਹੁੰਦੀ ਹੈ ਪੰਜਾਬ ਡਾਇਰ ਐਸੋਸੀਏਸ਼ਨ ਇੰਨੀ ਕਮਜ਼ੋਰ ਨਹੀਂ ਹੈ ਕਿ ਕਿਸੇ ਨੂੰ ਪੈਸੇ ਦੇ ਕੇ ਡਰ ਜਾਵੇ ਅਸੀਂ ਕਿਸੇ ਨੂੰ ਪੰਜੀ ਨਹੀਂ ਦੇਣੀ ਪਹਿਲਾਂ ਵੀ ਕਹਤਾ ਠੈਂਗਾ ਦਿਖਾਇਆ ਠੈਂਗਾ ਹੁਣ ਵੀ ਦਿਖਾਣੇ ਆ ਔਰ ਅਸੀਂ ਪਾਣੀ ਦੇ ਪੈਸੇ ਲਾਣੇ ਆ ਅਸੀਂ ਬਲੈਕ ਮੀਲ वैसे भी सोचने वाली गल है पंजाब ਦੇ ਵਿੱਚ ਪੂਰੇ ਪੰਜਾਬ ਚ ਇਕੱਲੀ ਡਾਈੰਗ ਇੰਡਸਟਰੀ ਹੈ ਜਿਨੇ ਕੈਫਰਟ ਕੀਤਾ ਕਰੋੜਾ ਰੁਪਈਆ ਆਪਣੀਆਂ ਜੇਬਾਂ ਦੇ ਵਿੱਚੋਂ ਲਾ ਕੇ ਸੀਟਪੀ ਲਾ ਕੇ ਪਾਣੀ ਨੂੰ ਸਾਫ ਕਰਨਾ ਸ਼ੁਰੂ ਕੀਤਾ ਫੇਰ ਵੀ ਉਸੇ ਇੰਡਸਟਰੀ ਨੂੰ ਟਾਰਗੇਟ ਕੀਤਾ ਜਾ ਰਿਹਾ ਇਹਦੇ ਪਿੱਛੇ ਮਨਸ਼ਾ ਸ਼ਾਇਦ ਕੁਝ ਹੋਰ ਹੈ ਮੈਨੂੰ ਇਹ ਨਹੀਂ ਲੱਗਦਾ ਪਿਆ ਵੀ ਇੰਡਸਟਰੀ ਨੂੰ ਬੰਦ ਕੀਤਾ ਜਾ ਰਿਹਾ ਇਹਦੇ ਪਿੱਛੇ ਕੋਈ ਕੋਈ ਰੀਜ਼ਨ ਸ਼ਾਇਦ ਕੁਝ ਹੋਰ ਹੋ ਸਕਦਾ ਹੈ ਨਾਲੇ ਜਿਹੜੀ ਇੰਡਸਟਰੀ ਸਾਡੀ ਡਾਈੰਗ ਇੰਡਸਟਰੀ ਹੈ ਇਕੱਲੀ ਡਾਈੰਗ ਇੰਡਸਟਰੀ ਨਹੀਂ ਹੈ ਲੁਧਿਆਣੇ ਨੂੰ ਮਾਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਕਿਉਂ ਕਿ ਆ ਜਾਂਦਾ ਹੈ ਓਨਲੀ ਬਿਕਾਜ਼ ਆਫ ਕਿ ਲੁਧਿਆਣੇ ਦੇ ਵਿੱਚ ਹੋਜ਼ਰੀ ਡਾਈੰਗ ਇੰਡਸਟਰੀ ਹੈ ਜੇ ਲੁਧਿਆਣੇ ਦੀ ਡਾਈੰਗ ਇੰਡਸਟਰੀ ਬੰਦ ਹੋ ਜਾਂਦੀ ਹੈ ਤਾਂ ਕੱਲੀ ਡਾਈੰਗ ਇੰਡਸਟਰੀ ਬੰਦ ਨਹੀਂ ਹੋਣੀ ਸ਼ਹਿਰ ਦੀ ਪੂਰੀ ਹੋਜ਼ਰੀ ਇੰਡਸਟਰੀ ਪੂਰੀ ਫੈਬਰਿਕ ਇੰਡਸਟਰੀ ਪੂਰੀ ਗਾਰਮੈਂਟ ਇੰਡਸਟਰੀ ਪੂਰੀ ਟੈਕਸਟਾਈਲ ਇੰਡਸਟਰੀ ਸਾਰੀ ਇੰਡਸਟਰੀ ਬੰਦ ਹੋ ਜੂਗੀ ਲੁਧਿਆਣਾ ਸਾਰਾ ਸੜਕਾਂ ਤੇ ਆ ਜਾਊਗਾ ਡਾਇਰੈਕਟਲੀ ਔਰ ਇੰਡਾਇਰੈਕਟਲੀ 10 ਲੱਖ ਲੋਕ ਸਾਡੀ ਇੰਡਸਟਰੀ ਕਰਕੇ ਇਸ ਸਮਾਜ ਦੇ ਵਿੱਚ ਜੁੜੇ ਹੋਏ ਆ ਐਸਐਸਐਸ ਨਾਲ ਜੁੜੇ ਹੋਏ ਆ ਕਿ ਐਦਾ ਰੀਜ਼ਨ ਕੁਛ ਹੋ ਜਾਤਾ ਨਹੀਂ ਕਿ ਲੁਧਿਆਣੇ ਨੂੰ ਵੀ ਅਲਾ ਕੀਤਾ ਜਾਵੇ ਸਾਨੂੰ ਨਹੀਂ ਸਮਝ ਲੱਗਦੀ ਕਿਉਂਕਿ ਅਸੀਂ ਇਕੱਲੇ ਆ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸਾ ਲਾ ਕੇ ਸੀਟਪੀ ਬਣਾਏ ਆ ਤੇ ਅਸੀਂ ਮੇਰੇ ਖਿਆਲਾਂ ਕੀ ਲਗਭਗ 5 ਕਰੋੜ ਰੁਪਏ ਮਹੀਨਾ ਅਸੀਂ ਖਰਚ ਕਰਦੇ ਪਈ ਆ ਕੱਲਾ ਸੀਟਪੀ ਦਾ ਪਾਣੀ ਨੂੰ ਸਾਫ਼ ਕਰਨ ਵਾਸਤੇ ਸਰ ਟਾਰਗੇਟ ਕਿਉਂ ਜੱਦਬੂਜਾ ਬਣਾਇਆ ਟਾਰਗੇਟ ਇਹ ਤਾਂ ਇਹਦੇ ਪਿੱਛੇ ਤੁਹਾਨੂੰ ਮਨਸ਼ਾ ਹੋਈ ਦੱਸ ਸਕਦੀ ਹੈ ਕਿ ਸਿਰਫ ਅਸੀਂ ਲੋਕ ਜਿਹੜੇ ਲੋਕਾਂ ਨੇ ਐਫਰਟ ਕੀਤਾ ਸੀਟਿਪੀ ਲਾਏ ਜਿਹੜੇ ਗਰਾਊਂਡ ਤੇ ਨਜ਼ਰ ਆ ਰਹੇ ਆ ਇਹ ਤਾਂ ਹੈ ਨਹੀਂ ਕਿ ਨਜ਼ਰ ਨਹੀਂ ਆ ਰਹੇ ਲੋਕ ਪੂਰੀ ਦੁਨੀਆ ਆ ਕੇ ਦੇਖ ਰਹੀ ਹੈ ਅੱਛੇ ਅੱਛੇ ਐਨ ਜੀਓਜ਼ ਕਾਲਜਸ ਯੂਨੀਵਰਸਿਟੀਆਂ ਆ ਕੇ ਦੇਖੀਆਂ ਕਿ ਅਸੀਂ ਕਿੱਡੇ ਸ਼ਾਨਦਾਰ ਹੋ ਕਿੱਡੇ ਵਧੀਆ ਐਫਰਟ ਕਰ ਰਹੇ ਆ ਫਿਰ ਵੀ ਸਾਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਸ਼ਾਇਦ ਅਸੀਂ ਸੌਫਟ ਟਾਰਗੇਟ ਐਂਸ ਕਰਕੇ